ਗੁਰਦਾਸਪੁਰ ਤੇ ਤਰਨਤਾਰਨ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਜਿਹੜੇ ਕਿਸਾਨਾਂ ਨੂੰ ਬਿਨਾਂ ਪੈਸੇ ਦਿੱਤੇ ਉਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਜਿਹੜੀ ਕੇਂਦਰ ਸਰਕਾਰ ਅਤੇ ਜਿਹੜੀ ਰਾਜ ਸਰਕਾਰ ਹੈ, ਉਹਦੀ ਸ਼ਹਿ ਦੇ ਉੱਤੇ ਜਿਹੜੀ ਪ੍ਰਸ਼ਾਸਨ ਆ ਉਹ ਚੜ੍ਹ ਕੇ ਆ ਗਿਆ ਤੇ ਜਿਹੜਾ ਭਾਰਤਮਾਲਾ ਜੋੜੋ ਜਿਹੜੀ ਸੜਕ ਹੈ ਉਸ ਨੂੰ ਲੈ ਕੇ ਸਾਰਾ ਵਿਵਾਦ ਚੱਲ ਰਿਹਾ ਤੇ ਕਿਸਾਨ ਆਪਣੀ ਜ਼ਮੀਨ ਦਾ ਜਿਹੜਾ ਮੁੱਲ ਮੰਗ ਰਹੇ ਨੇ ਅਤੇ ਉਹਨਾਂ ਨੂੰ ਬਿ- ਬਿਨਾਂ ਮੁੱਲ ਦਿੱਤੇ ਹੀ ਜਿਹੜਾ ਕਬਜ਼ਾ ਕਰਨ ਦੀ ਪ੍ਰਸ਼ਾਸਨ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਉੱਥੇ ਪਹੁੰਚੀ ਹੋਈ ਆ ਤੇ ਜਿਹੜਾ ਕਿਸਾਨਾਂ ਦੇ ਨਾਲ ਧੱਕਾ ਮੁੱਕੀ ਹੋ ਰਹੀ ਆ। ਤੇ ਇਹੀ ਕਾਰਨ ਆ, ਜਦੋਂ ਧਰਨੇ ਲੱਗਦੇ ਸੀ ਤਾਂ ਸਾਰੇ ਜਿਹੜੇ ਕਿਸਾਨ ਸੀ, ਕਿਸਾਨ ਆਗੂ ਸੀ, ਇਹੀ ਰੌਲਾ ਪਾਉਂਦੇ ਸੀ ਕਿ ਤੁਹਾਡੀਆਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਜ਼ਮੀਨਾਂ ਨੇ ਉਹ ਇਹਨਾਂ ਨੇ ਨੱਪ ਲੈਣੀਆਂ ਨੇ, ਤੇ ਹੁਣ ਇਹੀ ਹਾਲ ਅੱਗੇ ਦੇਖਣ ਨੂੰ ਮਿਲ ਰਿਹਾ। ਕੀ ਕਹਿਣਾ ਕਿਸਾਨ ਆਗੂਆਂ ਦਾ, ਉਹ ਤੁਹਾਨੂੰ ਦਿਖਾਉਣੇ ਆ।
ਸਾਡੀ ਸੂਬਾ ਕੋਰ ਕਮੇਟੀ ਦੀ ਮੀਟਿੰਗ ਸਾਡੇ ਦਫ਼ਤਰ ਚੱਬਾ ਵਿਖੇ ਚੱਲ ਰਹੀ ਆ, ਪਰ ਜੋ ਜਾਣਕਾਰੀ ਮਿਲ ਰਹੀ ਆ, ਜਿਵੇਂ ਅੱਜ ਪੰਜਾਬ ਸਰਕਾਰ ਨੇ ਪੁਲਿਸੀਆ ਜ਼ਬਰ ਜਿਹੜਾ ਵਾ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸਹਾਏ ਪਿੰਡ ਤੇ ਅ, ਚੀਮਾ ਖੁੱਡੀ ਬਹੁਤ ਵੱਡੀ ਤਾਦਾਦ ਦੇ ਵਿੱਚ ਬਗੈਰ ਪੈਸੇ ਦਿੱਤਿਆਂ ਤੋਂ ਹੀ ਫੋਰਸਾਂ ਲਿਆ ਕੇ ਮੱਕੀਆਂ ਵਾਹਤੀਆਂ ਵਾ, ਲੋਕਾਂ ਦੀਆਂ ਤੂੜੀਆਂ ਨਹੀਂ ਬਣਨ ਦੇ ਰਹੇ ਔਰ ਲੋਕ ਅ, ਕਿਸਾਨਾਂ ਦੀ ਚੁੱਕਾ ਚੁਕਾਈ ਹੋ ਰਹੀ ਆ। ਇਸੇ ਤਰ੍ਹਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਝੰਡੇਰ ਮਹਾਂਪੁਰਖਾਂ ਤੇ ਸੂਬਾ ਅ, ਵੜਿੰਗ ਸੂਬਾ ਸਿੰਘ, ਉਹਦੇ ਵਿੱਚੋਂ ਔਰਤਾਂ ਵੀ ਗ੍ਰਿਫਤਾਰ ਕਰ ਲਈਆਂ ਵਾ ਤੇ ਮੱਕੀ ਦੀ ਖੜੀ ਫਸਲ ਜਿਹੜੀ ਗੰਢ ਚੀਰ ਰਹੀ ਸੀ ਉਹਨੂੰ ਤਬਾਹ ਕਰ ਦਿੱਤਾ ਵਾ। ਅਸੀਂ ਕਹਿੰਦੇ ਆ ਪੰਜਾਬ ਸਰਕਾਰ ਨੂੰ ਇਹ ਖਮਿਆਜਾ ਭੁਗਤਣਾ ਪਊਗਾ। ਇਹਦੇ ਤੇ ਬਹਿ ਕੇ ਗੱਲ ਕਰਕੇ ਜਿਹੜੇ ਵੀ ਮਤਲਬ ਕਿਸਾਨ ਪੀੜਤ ਵਾ ਉਹਨਾਂ ਨੂੰ ਨਿਆਂ ਦਿੱਤਾ ਜਾਵੇ, ਉਹਨਾਂ ਦੇ ਪਹਿਲਾਂ ਪੈਸੇ ਪਾਏ ਜਾਣ ਤੇ ਫਿਰ ਕਬਜ਼ੇ ਲਏ ਜਾਣ। ਇਸ ਤਰ੍ਹਾਂ ਲੀਕਾਂ ਮਾਰਿਆਂ ਜਿਹੜੀਆਂ ਉਹ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣੇ, ਇਹਦਾ ਖਮਿਆਜਾ ਪੰਜਾਬ ਸਰਕਾਰ ਨੂੰ ਭੁਗਤਣਾ ਪਊਗਾ। ਤੇ ਪੁਲਿਸ ਜ਼ਬਰ ਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਵੀ ਜਿਵੇਂ ਉਹ ਔਰਤਾਂ ਦੇ ਵਿੱਚ ਤਸ਼ੱਦਦ ਕਰ ਰਹੇ ਆ, ਇਹ ਠੀਕ ਨਹੀਂ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਦਫ਼ਤਰ ਤੋਂ ਬੋਲਦਾ। ਜਿਵੇਂ ਦੋ ਥਾਵਾਂ ਤੇ ਗੁਰਦਾਸਪੁਰ ਤੇ ਲਗਭਗ ਦੋ ਥਾਵਾਂ ਤੇ ਤਰਨਤਾਰਨ ਅ, ਜਿਹੜੀ ਭਾਰਤਮਾਲਾ ਯੋਜਨਾ ਤਹਿਤ ਸੜਕਾਂ ਨਿਕਲ ਰਹੀਆਂ, ਜਿਹੜਾ ਕਾਰਪੋਰੇਟ ਦਾ ਵਿਕਾਸ ਆ, ਉਹਦੇ ਵਿੱਚ ਕਿਸਾਨਾਂ ਨੂੰ ਜ਼ਮੀਨਾਂ ਦੇ ਪੈਸੇ ਦਿੱਤੇ ਬਗੈਰ ਜਿਹੜੀ ਪੁਲਿਸ ਆ, ਜਾਣੀ ਕੇਂਦਰ ਦੇ ਇਸ਼ਾਰੇ ਤੇ ਭਗਵੰਤ ਮਾਨ ਸਰਕਾਰ ਜ਼ਬਰਦਸਤੀ ਕਬਜ਼ੇ ਕਰ ਰਹੀ ਆ ਔਰ ਕਿਸਾਨਾਂ ਦਾ ਨਾ ਤਾਂ ਪੱਖ ਸੁਣਿਆ ਜਾਂਦਾ, ਨਾ ਕਿਸਾਨਾਂ ਦੀ ਗੱਲ ਸੁਣੀ ਜਾ ਰਹੀ ਆ। ਔਰ ਇਹਦੋਂ ਪਹਿਲੋਂ ਗੁਰਦਾਸਪੁਰ ਦੇ ਵਿੱਚ ਵੀ ਬਹੁਤ ਮੀਟਿੰਗਾਂ ਹੋ ਚੁੱਕੀਆਂ, ਤਰਨਤਾਰਨ 'ਚ ਵੀ ਬਹੁਤ ਮੀਟਿੰਗਾਂ ਹੋਈਆਂ, ਜਿਸ 'ਚ ਡੀਸੀ ਜਾਂ ਆਈਜੀ ਐਸਐਸਪੀ ਮੰਨ ਕੇ ਗਏ ਹੋਏ ਆ ਵੀ ਜਿੰਨੀ ਦੇਰ ਤੱਕ ਅਸੀਂ ਪੈਸੇ ਨਹੀਂ ਪਾਉਂਦੇ ਹੈਗੇ, ਓਨੀ ਦੇਰ ਤੱਕ ਜ਼ਮੀਨਾਂ ਦੇ ਕਬਜ਼ੇ ਲੈਣ ਨਹੀਂ ਆਵਾਂਗੇ। ਜੇ ਇਹ ਭਾਰਤਮਾਲਾ ਯੋਜਨਾ ਵਾਲੀ ਪਾਲਿਸੀ ਕਿਸਾਨਾਂ ਨੂੰ ਕੁੱਟ ਕੇ, ਮਜ਼ਦੂਰਾਂ ਨੂੰ ਕੁੱਟ ਕੇ ਲਾਗੂ ਕਰ ਦੇਣ- ਕਰ ਸਕਦੇ ਆ, ਤੇ ਕੱਲ੍ਹ ਨੂੰ ਖੇਤੀ ਮੰਡੀ ਵੀ ਇਸੇ ਤਰ੍ਹਾਂ ਹੀ ਕੁੱਟ ਕੇ ਲਾਗੂ ਹੋ ਜਾਣੀ ਆ ਤੇ ਕੱਲ੍ਹ ਨੂੰ ਕਿਸਾਨਾਂ ਮਜ਼ਦੂਰਾਂ ਦੀਆਂ ਜ਼ਮੀਨਾਂ ਵੀ ਐਂ ਖੋਹਣਗੇ। ਇਸ ਕਰਕੇ ਸਰਕਾਰ ਨੂੰ ਚੇਤਾਵਨੀ ਆ ਵੀ ਜੋ ਕੁਝ ਤੁਸੀਂ ਬੀਜ ਰਹੇ ਜੇ, ਇਹ ਵੱਢਣਾ ਪੈਣਾ। ਤੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੂਰੀ ਦੁਨੀਆ ਤੱਕ ਭਗਵੰਤ ਮਾਨ ਸਰਕਾਰ ਦਾ ਜ਼ਬਰ ਜਿਹੜਾ ਉਹ ਪਹੁੰਚਣਾ ਚਾਹੀਦਾ।